ਅਠਾਰਾਂ ਮਾਰਚ ਤੋਂ ਸ਼੍ਰੋਮਣੀ ਅਕਾਲੀ ਦਲ ਦੀ akal takhat sahib ਦੇ ਹੁਕਮਾਂ ਅਨੁਸਾਰ ਭਰਤੀ ਸ਼ੁਰੂ ਕਰਨ ਜਾ ਰਹੇ ਹਾਂ।
ਹੂੰ ਹੂੰ
ਬਕਾਇਦਾ ਕਹਿੰਦੇ ਪਰਚੀਆਂ ਛਪਾ ਲਈਆਂ, ਦਫ਼ਤਰ ਤੈਅ ਕਰ ਲਏ।
ਹੂੰ
ਹਾਂ, ਅਜੇ ਜਿਹੜਾ ਦਫ਼ਤਰ ਅਕਾਲੀ ਦਲ ਬਾਦਲ ਧਿਰ ਕੋਲ ਹੈ ਉਹਦਾ ਮਸਲਾ ਅਜੇ ਉੱਭਰ ਸਕਦਾ ਆਉਂਦੇ ਦਿਨਾਂ 'ਚ, ਫਿਲਹਾਲ ਇਹ ਉਸ ਮਸਲੇ 'ਚ ਨਹੀਂ ਪੈ ਰਹੇ। ਉਹ ਕਹਿੰਦੇ ਸਾਨੂੰ ਹੁਕਮ ਹੋਇਆ ਮੈਂਬਰਸ਼ਿਪ ਕਰਨ ਦਾ, ਅਸੀਂ ਦਰਬਾਰ ਸਾਹਿਬ ਦੇ ਬਾਹਰ ਵੀ ਮੈਂਬਰਸ਼ਿਪ ਕਰਾਂਗੇ, ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਵੀ ਕਰਾਂਗੇ, ਹੈਂ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਬਾਹਰ ਵੀ ਕਰਾਂਗੇ, ਅਸੀਂ ਪਿੰਡਾਂ ਸ਼ਹਿਰਾਂ ਕਸਬਿਆਂ 'ਚ ਵੀ ਕਰਾਂਗੇ, ਔਰ ਇਹ ਸਾਰਿਆਂ ਨੂੰ ਖੁੱਲ੍ਹਾ ਸੱਦਾ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੇ ਬਾਦਲ ਦਲ ਕਹਿੰਦਾ ਸੀ ਅਸੀਂ ਪੈਂਤੀ ਲੱਖ ਪਰਚੀਆਂ ਕਟਾ ਲਈਆਂ, ਕਿ ਉਹ ਜਿਹੜੀਆਂ ਉਹ ਪਰਚੀਆਂ ਕਟਾਈਆਂ ਜਾਂ ਜਿਨ੍ਹਾਂ ਦੇ ਨਾਮ ਦੀਆਂ ਉਹਨਾਂ ਨੇ ਕੱਟੀਆਂ, ਕਿ ਉਹ ਇੱਧਰ ਵੀ ਕਟਾਉਂਦੇ ਨੇ?
ਹੂੰ ਜੀ।
ਕੀ ਅਸਲੀ ਤੇ ਨਕਲੀ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਸ਼ੁਰੂ ਹੋਊਗੀ akal takhat sahib ਦੇ ਹੁਕਮਾਂ ਦੇ ਹਵਾਲੇ ਨਾਲ?
ਹੂੰ
ਤੇ ਕਿਉਂਕਿ ਹੁਣ ਤੱਕ ਜਿਹੜਾ ਵੀ ਕੋਈ ਦੋ ਤਰੀਕ ਤੋਂ ਬਾਅਦ ਕੋਈ ਵੀ ਮਸਲਾ ਆਇਆ, Akali dal ਨੇ ਉਹਦਾ ਆਪਣੇ ਢੰਗ ਤਰੀਕੇ ਨਾਲ ਜਵਾਬ ਦਿੱਤਾ, ਕਦੇ ਕਾਨੂੰਨੀ ਨੁਕਤੇ ਦਾ ਹਵਾਲਾ ਹੈ ਨਾ, ਕਦੇ ਜੀ ਸਭਾ ਦਾ ਹਵਾਲਾ, ਕਦੇ ਜੀ ਸਮਾਂ ਨਹੀਂ ਲੱਗਿਆ ਜੀ ਅਜੇ, ਕਦੇ ਵਿਆਹ ਦਾ ਹਵਾਲਾ, ਸਮੇਂ-ਸਮੇਂ ਉਹ ਹਵਾਲਾ ਦੇ ਕੇ ਬਚਦੇ ਰਹੇ ਨੇ।
ਹੂੰ ਜੀ।
ਪਰ ਜਿਸ ਦਿਨ ਹੁਣ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਪੰਜ ਮੈਂਬਰੀ ਕਮੇਟੀ ਕਰੂਗੀ ਵੀ ਇਹ, ਇਹਦਾ ਮਤਲਬ ਉਹਨਾਂ ਨੇ Akali dal ਦੀ ਮੈਂਬਰਸ਼ਿਪ ਨੂੰ ਖਾਰਜ ਕਰਕੇ ਕਿਹਾ ਕਿ ਅਸਲੀ ਮੈਂਬਰਸ਼ਿਪ ਇਹ ਹੋਊਗੀ, ਉਸ ਦਿਨ ਦਾ ਬਾਦਲ ਦਲ ਅਜੇ ਤੱਕ ਬੋਲਿਆ ਨਹੀਂ।
ਹੂੰ
ਸ਼ਾਇਦ ਉਹਨਾਂ ਨੂੰ ਲੱਗਦਾ ਕਿ ਹੁਣ ਬੋਲਣ ਦਾ ਮਤਲਬ ਸਿੱਧਾ ਇਹ ਲੱਗੂਗਾ ਕਿ akal takhat sahib ਨਾਲ ਟਕਰਾਅ। ਹੁਣ ਤਾਂ ਧਾਮੀ ਵੀ ਵਿੱਚੋਂ ਲਾਂਭੇ ਨੇ ਨਾ, ਹੁਣ ਤਾਂ ਉਹ ਕੜੀ ਵੀ ਨਹੀਂ ਵਿੱਚ ਹੈਗੀ ਜਿਹੜੀ ਅੱਗੇ ਮੌਕਾ ਸਾਂਭ ਲੈਂਦੀ।
ਜੀ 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 ਜੀ
ਸੋ ਇਸ ਲਈ ਉਸ ਦਿਨ ਦਾ Akali dal, ਉਹਨਾਂ ਦੇ ਬੁਲਾਰੇ, ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ, ਸਾਰਾ ਕੁਝ ਠੰਡਾ ਚੁੱਲ੍ਹਾ ਹੋਇਆ ਪਿਆ।
ਹੂੰ।
ਸੋ ਹੁਣ ਦੇਖਣ ਵਾਲੀ ਗੱਲ ਹੈ ਕਿ ਇੱਧਰੋਂ ਅਠਾਰਾਂ ਤਰੀਕ ਆ ਗਈ ਹੈ ਤੇ ਇਹਨਾਂ ਨੇ ਆਪਣੀਆਂ ਕਾਪੀਆਂ ਵੀ ਛਪਾ ਲਈਆਂ, ਦਫ਼ਤਰ ਵੀ ਤੈਅ ਕਰ ਲਏ, ਇੱਕ ਦਫ਼ਤਰ ਅੰਮ੍ਰਿਤਸਰ ਬਣਾ ਰਹੇ ਨੇ, ਇੱਕ ਚੰਡੀਗੜ੍ਹ ਬਣਾ ਰਹੇ ਨੇ। ਸੋ ਜੀ ਇਹ ਹੁਣ ਸ਼੍ਰੋਮਣੀ ਅਕਾਲੀ ਦਲ ਬਣ ਨਿਬੜੇਗਾ, ਇਹਦਾ ਇੰਤਜ਼ਾਰ ਰਹੇਗਾ ਸਾਰਿਆਂ ਨੂੰ।